ਐਡਿਕਸ਼ਨ ਇੱਕ ਬਹੁਤ ਹੀ ਮਾਈਲਡ ਡੇਵੀਏਸ਼ਨ ਹੈ ਫਰੋਮ ਆਰ ਹੈਬਿਟਸ। ਇੱਕ ਇਨਸਾਨ ਜਿਹੜੀਆਂ ਆਦਤਾਂ ਜਿਨ੍ਹਾਂ ਦੇ ਵਿੱਚ ਅਸੀਂ ਕਹਿੰਦੇ ਐਡਿਕਸ਼ਨ ਨਹੀਂ ਹੈ, ਉਹਦਾ ਮਤਲਬ ਕੀ ਹੁੰਦਾ ਹੈ ਕਿ ਉਹਦੀ ਅੱਸੀ ਪਰਸੈਂਟ ਹੈਬਿਟਸ ਜਿਹੜੀਆਂ ਉਹ ਰਿਵਾਰਡਿੰਗ ਹੈ। ਹੁਣ ਜਿੰਨੀਆਂ ਵੀ ਐਡਿਕਸ਼ਨਸ ਹੈ ਨਾ, ਸਾਡੀਆਂ ਸਾਰੀ ਜ਼ਿੰਦਗੀ ਦੇ ਵਿੱਚ ਐਡਿਕਸ਼ਨ ਜਿਹੜੀਆਂ ਇਹ ਐਜ਼ ਏ ਹੈਬਿਟ he start ਹੁੰਦੀਆਂ। ਦੋ ਸਾਲ ਦਾ ਬੱਚਾ, ਇੱਕ ਚਾਰ ਸਾਲ ਦਾ ਬੱਚਾ, ਅਸੀਂ ਫੜ ਫੜ ਕੇ ਉਹਨੂੰ ਹੈਬਿਟ ਪਾਉਂਦੇ ਹਾਂ, ਤੂੰ ਲਿਖਣਾ ਸ਼ੁਰੂ ਕਰ, ਤੂੰ ਇਹ ਕਰਨਾ ਸ਼ੁਰੂ ਕਰ। ਬਹੁਤ ਸਾਰੀਆਂ ਚੀਜ਼ਾਂ ਅਸੀਂ ਆਪ ਚਾਹੁੰਦੇ ਹਾਂ ਕਿ ਹੈਬਿਟਸ ਪੈ ਜਾਣ। ਐਂਡ ਸਾਡਾ ਬ੍ਰੇਨ ਨਾ ਬਣਿਆ ਵੀ ਇਸ ਤਰੀਕੇ ਨਾਲ ਹੀ ਹੋਇਆ ਕਿ ਜਿਹੜਾ ਕੰਮ ਤੁਸੀਂ ਇੱਕ ਵਾਰੀ ਕਰਦੇ ਹੋ, ਉਹਨੂੰ ਫਿਰ ਤੁਸੀਂ ਰਿਪੀਟ ਕਰਦੇ ਹੋ, ਫਿਰ ਰਿਪੀਟ ਕਰਦੇ ਕਰਦੇ ਇੱਕ ਦਿਨ it becomes a habit. And habit ਜਿਹੜੀ ਹੈ ਉਹ ਇੰਨੀ ਪੱਕੀ ਹੋ ਜਾਂਦੀ ਹੈ ਕਿ ਫਿਰ ਉਹਨੂੰ ਛੱਡਣਾ ਬੜਾ ਔਖਾ ਹੁੰਦਾ। ਵਾਰਿਸ ਸ਼ਾਹ ਨੇ ਵੀ ਇਹੀ ਕਿਹਾ ਸੀਗਾ। ਵਾਰਿਸ ਸ਼ਾਹ ਨੇ ਠੀਕ ਕਿਹਾ ਸੀਗਾ। ਵਾਰਿਸ ਸ਼ਾਹ ਨੇ ਕਿਹਾ ਸੀਗਾ ਕਿ ਵੀ ਇਹ ਹੁਣ ਜਿਹੜੀਆਂ ਹੈਬਿਟਸ ਹੈ, ਇਹ ਤੁਹਾਡੇ ਪ੍ਰੀ ਫਰੰਟਲ ਕਾਰਟੈਕਸ ਤੋਂ ਤੁਹਾਡੇ ਐਨੀਮਲ ਬ੍ਰੇਨ 'ਚ ਲਿੰਬਿਕ ਸਿਸਟਮ ਚਲੇ ਗਿਆ। ਹੁਣ ਪ੍ਰੀ ਫਰੰਟਲ ਕਾਰਟੈਕਸ ਕਿੱਥੇ ਹੈ? Right behind your this part, ਠੀਕ ਹੈ। ਤੇ ਲਿੰਬਿਕ ਸਿਸਟਮ ਕਿੱਥੇ ਹੈ ਕਿ three inches back and three inches down. ਹੁਣ ਤੁਸੀਂ ਦੇਖ ਲਓ, three inches back and three inches down ਇੱਕ ਪਾਕਟ ਬਣੀ ਹੋਈ ਹੈ, ਜਿੱਥੇ ਜਿਹੜੀ ਵੀ ਚੀਜ਼ ਤੁਸੀਂ ਇੱਥੇ ਕੰਮ ਕਰੋਗੇ ਨਾ ਅੱਜ ਕੌਨਸ਼ੀਅਸਲੀ, ਵਿਦ ਇਨ ਨੋ ਟਾਈਮ ਉਹ ਤੁਹਾਡੀ ਪਾਰਟ ਆਫ ਰੂਟੀਨ ਹੋ ਜਾਏਗਾ। ਐਂਡ ਰੂਟੀਨ ਇੱਕ ਦਿਨ ਤੁਹਾਡੇ ਉਸ ਜਿਹੜਾ ਇੱਕ ਜਗ੍ਹਾ ਬਣੀ ਹੋਈ ਹੈ, ਉੱਥੇ ਉਹ ਚੀਜ਼ ਚਲੇ ਜਾਏਗੀ, and then you don't have to exert to do it. ਪਰਮਾਤਮਾ ਨੇ ਇੱਕ, God has made our brain in a system ਕਿ ਜਿਹੜਾ ਕੰਮ ਤੁਸੀਂ ਇੱਕ ਵਾਰੀ ਕਰਦੇ ਹੋ ਨਾ, ਇਹ ਤੁਹਾਨੂੰ ਸਾਰੀ ਉਮਰ ਇੰਨੀ ਐਫਰਟ ਨਾ ਲਾਣੀ ਪਏ। ਤੁਸੀਂ ਦੋ ਸਾਲ ਦੇ ਬੱਚੇ ਨੂੰ, ਸਾਲ ਦੇ ਬੱਚੇ ਨੂੰ ਪੈਨ ਪਕੜਾ ਪਕੜਨਾ ਸਿਖਾਉਂਦੇ ਹੋ, ਉਹਨੂੰ ਤੁਸੀਂ ਏ ਪਾਣੀ ਸਿਖਾਉਂਦੇ ਹੋ, ਬੀ ਸੀ ਕਰਨਾ ਸ਼ੁਰੂ ਕਰਦੇ ਹੋ। ਤੁਸੀਂ ਸੋਚਦੇ ਹੋ ਕਿ ਇਹ ਬੱਚੇ ਨੂੰ ਇਹ ਸਿਖਾ ਦਿਆਂਗੇ। ਉਹ ਬੱਚਾ ਏ ਬੀ ਸੀ ਲਿਖਦਾ ਲਿਖਦਾ ਇੱਕ ਦਿਨ ਇੰਨੀ ਫਲੂਐਂਟ ਹੈਂਡ ਰਾਈਟਿੰਗ ਦੇ ਵਿੱਚ ਹਨੇਰੇ ਦੇ ਵਿੱਚ ਵੀ ਸਾਈਨ ਕਰ ਲੈਂਦਾ। ਇਹ ਕੀ ਬਣ ਗਿਆ? ਇਹ ਹੁਣ ਬਣ ਗਈ ਹੈਬਿਟ, ਰਾਈਟ? ਹੁਣ ਇਹ ਪ੍ਰੋਸੈਸ ਜੇ ਨਾ ਹੁੰਦਾ ਨਾ, ਤੇ ਬ੍ਰੇਨ ਇਹਨੂੰ ਕੰਪਨਸੇਟ ਹੀ ਨਹੀਂ ਕਰ ਸਕਦਾ ਸੀਗਾ, ਕਿਉਂਕਿ ਇਹ ਵਾਲਾ ਜਿਹੜਾ ਕੌਨਸ਼ੀਅਸ ਬ੍ਰੇਨ ਹੈ ਨਾ, ਇਹ ਥੱਕ ਜਾਂਦਾ, it keeps on tiring. ਜਦੋਂ ਇਹ ਥੱਕ ਜਾਏਗਾ ਤੇ ਉਦੋਂ ਤੱਕ ਕੀ ਹੋਏਗਾ ਕਿ ਬਿਫੋਰ it gets ਟਾਇਰਡ, ਦਾ ਜਿਹੜਾ ਸਾਡਾ ਲਿੰਬਿਕ ਸਿਸਟਮ ਹੈ ਉਹ ਕਹਿੰਦਾ ਕਿ ਕੋਈ ਨਹੀਂ, ਹੁਣ ਤੂੰ ਕੋਈ ਨਵਾਂ ਕੰਮ ਕਰ, ਇਹ ਕੰਮ ਤੂੰ ਮੈਨੂੰ ਦੇ ਦੇ। ਬ੍ਰੇਨ ਦਾ ਇੱਕ ਮੈਕੈਨਿਜ਼ਮ ਹੈ ਜਿਹੜਾ ਕੌਨਸ਼ੀਅਸਲੀ ਕੰਮ ਕਰ ਰਿਹਾ, ਅਸੀਂ ਕੌਨਸ਼ੀਅਸਲੀ ਕੰਮ ਕਰ ਰਹੇ ਹਾਂ। ਹੁਣ ਜਦੋਂ ਮੈਂ ਇਹ ਕਰਦਾ ਕੰਮ, ਕਾਉਂਸਲਿੰਗ ਸੈਸ਼ਨਸ ਕਰਦਾ, ਬੜਾ ਕੌਨਸ਼ੀਅਸਲੀ ਕਰਦਾ, ਕਿਉਂਕਿ ਇਹਦੇ ਵਿੱਚ ਹਰ ਵਾਰੀ ਕੁਐਸਚਨ ਇਹੋ ਜਿਹਾ ਹੁੰਦਾ ਜਿਹੜਾ ਬੜਾ ਚੈਲੰਜਿੰਗ ਆਨਸਰ ਮੰਗਦਾ, ਰਾਈਟ? ਉਸ ਵੇਲੇ ਤੁਸੀਂ ਇੱਕ ਚੈਲੰਜ ਹੁੰਦਾ, ਚੈਲੰਜ ਦੇ ਵਿੱਚ ਤੁਹਾਨੂੰ ਇੱਕ ਮਜ਼ਾ ਆਉਂਦਾ। ਮਜ਼ਾ ਆਉਂਦਾ ਮਤਲਬ ਤੁਸੀਂ ਇੰਟਰਸਟ ਨਾਲ ਕਰਦੇ ਹੋ, ਰਾਈਟ? ਅੱਛਾ, ਹੁਣ ਇਸ ਤਰ੍ਹਾਂ ਹੀ ਬ੍ਰੇਨ ਦੇ ਵਿੱਚ ਹੈ। ਨਾਲੇ ਜਿਹੜਾ ਬ੍ਰੇਨ ਹੈ ਨਾ, ਬ੍ਰੇਨ ਜਦੋਂ ਕੌਨਸ਼ੀਅਸਲੀ ਕੰਮ ਕਰਦਾ, ਉਹ ਥੱਕ ਜਾਂਦਾ, ਟਾਇਰਡ ਹੋ ਜਾਂਦਾ। ਜਦੋਂ ਥੱਕ ਜਾਏਗਾ ਤੇ ਫਿਰ ਉਹ ਉਹ ਕੰਮ ਕਰਨਾ ਬੰਦ ਕਰ ਦੇਗਾ ਜਿਹੜਾ ਕੰਮ ਕਿ ਉਹਨੇ ਪਹਿਲਾਂ ਕਰ ਰਿਹਾ ਹੁੰਦਾ। ਪਰ ਤੁਹਾਡੇ ਵਾਸਤੇ ਉਹ ਕੰਮ ਬੜਾ ਲਾਈਫ ਸੇਵਿੰਗ ਹੁੰਦਾ। ਤੋ ਇਸ ਕਰਕੇ ਜ਼ਰੂਰੀ ਹੈ ਨਾ ਕੰਮ ਜਿਹੜਾ ਪਹਿਲਾਂ ਕਰ ਰਹੇ ਹੋ ਉਹ ਵੀ ਜ਼ਰੂਰੀ ਹੈ, ਜਿਹੜਾ ਨਵਾਂ ਕਰਨਾ ਉਹ ਵੀ ਜ਼ਰੂਰੀ ਹੈ। ਫਿਰ ਕੀ ਕਰਦੇ ਆ, ਦੋਨਾਂ 'ਚ ਪਾਰਟਨਰਸ਼ਿਪ ਹੋ ਜਾਂਦੀ ਹੈ ਕਿ ਨਵੇਂ ਤੇ ਚੈਲੰਜਿੰਗ ਤੇ ਔਖੇ ਕੰਮ ਮੈਂ ਕਰਾਂਗਾ, ਤੂੰ ਜਿਹੜੇ ਬਾਕੀ ਦੇ ਕੰਮ ਹੁਣ ਸਾਡੇ ਰੂਟੀਨ 'ਚ ਹੈ ਇਹ ਤੁਸੀਂ ਕਰੋਗੇ। ਹਰ ਜਗ੍ਹਾ ਤੇ ਇਸ ਤਰ੍ਹਾਂ ਹੁੰਦਾ। ਜਦੋਂ ਤੁਸੀਂ ਬ੍ਰੇਨ ਦੇ ਨਾਲ ਕਰਦੇ ਹੋ, ਬ੍ਰੇਨ ਵੀ ਬਿਲਕੁਲ ਇਸ ਤਰ੍ਹਾਂ ਹੀ ਕੰਮ ਕਰਦਾ। ਉਹ ਕਹਿੰਦਾ ਮੈਂ ਨਵੀਆਂ ਚੀਜ਼ਾਂ ਮੈਂ ਸਿੱਖੀ ਜਾਂਦਾ, ਜਿਹੜੀਆਂ ਚੀਜ਼ਾਂ ਮੈਂ ਸਿੱਖ ਲਈਆਂ ਨਾ ਉਹ ਹੁਣ ਰੂਟੀਨ 'ਚ ਆ ਗਈਆਂ, ਰਾਈਟ? ਜਦੋਂ ਰੂਟੀਨ 'ਚ ਆ ਗਈਆਂ ਤੇ ਇਹ ਫਿਰ ਹੁਣ ਸਾਡਾ ਬ੍ਰੇਨ ਦੇ ਉਸ ਪਾਰਟ 'ਚ ਚਲੇ ਗਈਆਂ ਜਿੱਥੇ ਇਹ ਰਿਵਾਰਡ ਸਿਸਟਮ ਪਿਆ ਹੁੰਦਾ। ਹੁਣ ਜਦੋਂ ਰਿਵਾਰਡ ਸਿਸਟਮ ਪਿਆ ਹੁੰਦਾ ਤੇ ਉੱਥੇ ਡੋਪਾਮਾਈਨ ਰਿਵਾਰਡ ਸਿਸਟਮ ਔਨ ਹੋ ਜਾਂਦਾ। ਹੁਣ ਕੀ ਹੁੰਦਾ ਹੈ ਕਿ ਜਦੋਂ ਤੁਸੀਂ ਕੋਈ ਕੰਮ ਕਰਦੇ ਹੋ, ਜੇ ਉਹਦੇ ਵਿੱਚ ਡੋਪਾਮਾਈਨ ਰਿਵਾਰਡ ਸਿਸਟਮ ਔਨ ਹੋ ਗਿਆ, ਫਿਰ ਡੋਪਾਮਾਈਨ ਪ੍ਰੋਡਕਸ਼ਨ ਸ਼ੁਰੂ ਹੋ ਗਈ। ਇਹਦਾ ਮਤਲਬ ਡੋਪਾਮਾਈਨ ਰਿਵਾਰਡ ਸਿਸਟਮ ਨੇ ਉੱਪਰ ਇੱਕ ਮੈਸੇਜ ਭੇਜਤਾ, keep on doing it, keep on doing it, right? ਹੁਣ ਦੇਖੋ ਸਟੈਪ ਕਿਹੜੇ ਆਏ। ਸਭ ਤੋਂ ਪਹਿਲਾ ਸਟੈਪ ਆਇਆ ਟ੍ਰਿਗਰਸ। ਉੱਪਰ ਇੱਕ ਟ੍ਰਿਗਰ ਆਇਆ, trigger in the form of cues, ਕਿ ਤੁਸੀਂ ਕਿਸੇ ਇੱਕ ਚੀਜ਼ ਨੂੰ ਕੀਤਾ, ਉਹਨੇ ਕਿਊ ਕਰਤਾ ਫॉर ਨੈਕਸਟ ਥਿੰਗ, ਨੈਕਸਟ ਨੇ ਥਰਡ। ਜਿਵੇਂ ਹੁੰਦਾ ਨਾ, ਤੁਸੀਂ ਇੱਕ ਚੀਜ਼ ਸਟੈਪ ਕਰਦੇ ਹੋ, ਨੈਕਸਟ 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 ਨਾਲ ਆਪਣੇ ਆਪ ਕਿਊਜ਼ ਆਈ ਜਾਂਦੇ ਆ। ਹੁਣ ਇਹ ਜਿਹੜੇ ਕਿਊਜ਼ ਹੁੰਦੇ ਆ ਬੜੇ ਇੰਪੋਰਟੈਂਟ ਹੁੰਦੇ ਆ। ਤੁਸੀਂ ਕਿਸ ਜਗ੍ਹਾ ਤੇ ਜਾਂਦੇ ਹੋ ਨਾ, ਤੁਹਾਡੇ ਅੰਦਰ ਬਹੁਤ ਸਾਰੇ ਕਿਊਜ਼ ਹੁੰਦੇ ਆ, ਤੁਹਾਨੂੰ ਪਤਾ ਨਹੀਂ ਹੁੰਦਾ ਵੀ ਇਹ ਕਿਊਜ਼ ਹੈਗੇ ਆ। ਉਹ ਕਿਊ ਜਿਹੜਾ ਹੈ ਉਹ ਹੁਣ ਤੁਹਾਡੇ ਅੰਦਰ ਕੀ ਕਰੇਗਾ, ਕੋਈ ਰੂਟੀਨ ਦੇ ਵਿੱਚ ਆ ਜਾਏਗਾ। ਜਦੋਂ ਤੁਹਾਡੀ ਰੂਟੀਨ 'ਚ ਆ ਜਾਏਗਾ ਨਾ ਉਹ ਚੀਜ਼, ਉਹ ਫਿਰ ਤੁਹਾਨੂੰ ਰਿਵਾਰਡ ਦੇਗਾ, ਤੁਹਾਨੂੰ ਅੱਛਾ ਫੀਲ ਹੋਏਗਾ, ਤੁਹਾਨੂੰ ਆਪਣੇ ਆਪ 'ਚ ਅੱਛਾ ਫੀਲ ਹੋਏਗਾ। ਰਿਵਾਰਡ ਦਾ ਮਤਲਬ ਕੀ ਹੋ ਗਿਆ ਕਿ ਤੁਹਾਡਾ ਡੋਪਾਮਾਈਨ ਸਰਕਟ ਔਨ ਹੋ ਗਿਆ, ਹੁਣ ਤੁਹਾਡੇ ਅੰਦਰ ਡੋਪਾਮਾਈਨ ਪ੍ਰੋਡਕਸ਼ਨ ਸ਼ੁਰੂ ਹੋ ਗਈ। ਹੁਣ ਇਹ ਡੋਪਾਮਾਈਨ ਪ੍ਰੋਡਕਸ਼ਨ ਜਿਹੜੀ ਹੈ ਇੱਕ ਰਿਵਰਸ ਲੂਪ ਕਰੇਗੀ ਕਿ ਤੁਸੀਂ ਉਹ ਕੰਮ ਕਰਨੇ ਕੰਟੀਨਿਊ ਰੱਖੋਗੇ ਜਦੋਂ ਤੱਕ ਤੁਹਾਨੂੰ ਰਿਵਾਰਡ ਮਿਲਦਾ ਰਹੇਗਾ, ਰਾਈਟ? ਇਹ ਹੋ ਗਈ ਹੈਬਿਟ। ਇਹ ਹੁਣ ਸਾਰੇ ਅਸੀਂ ਕਰਦੇ ਹਾਂ, but at one point of time something goes wrong. ਕੀ ਚੀਜ਼ ਹੁੰਦੀ ਹੈ ਕਿ ਜਿਹੜੀ ਚੀਜ਼ ਤੁਹਾਨੂੰ ਪਿਛਲੇ ਦਸ ਇਅਰਸ, ਵੀਹ ਇਅਰਸ ਵਾਸਤੇ ਰਿਵਾਰਡ ਦਿੰਦੀ ਰਹੀ ਹੈ, ਅੱਜ ਤੁਹਾਡਾ ਪਹਿਲਾ ਰਿਵਾਰਡ ਨਿਕਲਣਾ ਬੰਦ ਹੋ ਗਿਆ। ਦੂਸਰਾ ਕੀ ਹੋ ਗਿਆ ਕਿ ਉਹਨੇ ਤੁਹਾਨੂੰ ਸਜ਼ਾ ਦੇਣੀ ਸ਼ੁਰੂ ਕਰਤੀ। ਜਿਹੜੀ ਚੀਜ਼ ਦਾ ਤੁਸੀਂ ਸਜ਼ਾ ਜਿਹੜੀ ਚੀਜ਼ ਦਾ ਤੁਸੀਂ ਮਜ਼ਾ ਲੈ ਰਹੇ ਸੀ ਨਾ, ਅੱਜ ਉਹੀ ਚੀਜ਼ ਤੁਹਾਡੇ ਅਗੇਂਸਟ ਹੋ ਗਈ। ਹੁਣ ਤੁਹਾਨੂੰ ਰਿਵਾਰਡ ਨਹੀਂ ਦੇ ਰਹੀ ਬਲਕਿ ਤੁਹਾਨੂੰ ਸਜ਼ਾ ਦੇ ਰਹੀ ਹੈ, ਤੁਹਾਨੂੰ ਪਨਿਸ਼ਮੈਂਟ ਮਿਲ ਰਹੀ ਹੈ, ਜਿਹਨੂੰ ਅਸੀਂ ਆਪਣੀ ਲੈਂਗੁਏਜ 'ਚ ਅਸੀਂ ਕਨਸੀਕੁਐਂਸਿਸ ਕਹਿੰਦੇ ਹਾਂ।
ਹੁਣ ਜਦੋਂ ਕਨਸੀਕੁਐਂਸਸ ਮਿਲਣੇ ਸ਼ੁਰੂ ਹੋ ਜਾਂਦੇ ਆ, ਪਰ ਇਹ ਹੁੰਦਾ ਹੈ ਕਿ ਸਾਡਾ ਡੋਪਾਮਾਈਨ ਸਰਕਟ ਇੰਨੀ ਵਾਰੀ ਅਸੀਂ ਉਸ ਚੀਜ਼ ਨਾਲ ਔਨ ਕੀਤਾ ਹੁੰਦਾ ਹੈ ਕਿ ਸਾਡੇ ਕਨਸੀਕੁਐਂਸਸ ਨੂੰ ਅਸੀਂ ਬਲੀਵ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਕੋਈ ਨਾ ਕੋਈ ਤਰੀਕਾ ਹੋਏਗਾ ਜਿਹੜਾ ਕਿ ਦੁਬਾਰਾ ਤੋਂ ਇਸ ਰਿਵਾਰਡ ਸਰਕਟ ਨੂੰ ਚੱਲਣਾ ਸ਼ੁਰੂ ਹੋ ਜਾਏਗਾ, ਕੋਈ ਨਾ ਕੋਈ ਚਮਤਕਾਰ ਹੋਏਗਾ। ਅਸੀਂ ਫਿਰ ਉਹੀ ਕੰਮ ਕਰੀ ਜਾਂਦੇ ਹਾਂ and we are expecting a miraculous result ਕਿ ਇੱਕ ਦਿਨ ਮੈਂ ਕਰੂੰਗਾ ਤੇ ਰਿਵਾਰਡ ਸਿਸਟਮ ਫਿਰ ਉਹੀ, ਸ਼ਾਇਦ ਇਹ ਰਿਵਾਰਡ ਸਿਸਟਮ ਭੁੱਲ ਗਿਆ ਹੋਏ, ਜਿਵੇਂ ਸ਼ਾਇਦ ਇਹ ਰਿਵਾਰਡ ਸਿਸਟਮ ਦੇ ਵਿੱਚ ਸ਼ਾਇਦ ਮੈਂ ਕਿਊਜ਼ ਨਾ ਠੀਕ ਦਿੱਤੇ ਹੋਣ। ਦੇਖੋ, ਬੰਦਾ ਆਪ ਫਿਰ ਵਾਪਸ ਜਾ ਰਿਹਾ, ਨਾਟ ਰੀਅਲਾਈਜ਼ਿੰਗ ਦਾ ਫੈਕਟ ਕਿ ਵੀ ਜੇ ਕ- ਇੱਕ ਵਾਲ ਹੈ, ਕੰਧ ਹੈ, ਇੱਕ ਜਗ੍ਹਾ ਤੋਂ ਤੁਸੀਂ ਲੰਘਦੇ ਸੀ, ਉੱਥੇ ਕੰਧ ਪੈ ਗਈ ਹੈ, you should look for a door on the side. ਪਰ ਬ੍ਰੇਨ ਇੱਕ ਇਹੋ ਜਿਹੀ ਚੀਜ਼ ਹੈ, ਬ੍ਰੇਨ ਕਹਿੰਦਾ ਹੈ ਕਿ ਬਸ ਤੂੰ ਇਸ ਕੰਧ ਦੇ ਵਿੱਚ ਸਿਰ ਮਾਰੀ ਜਾ ਐਂਡ ਅਲਟੀਮੇਟਲੀ ਇੱਕ ਕੰਧ ਟੁੱਟ ਜਾਏਗੀ। That is what it is when habit.